ਪਹਿਲਾਂ ਪਾਣੀ ਇਹਨਾਂ ਦੇ ਘਰੇ ਆਇਆ।
ਅੱਛਾ, ਭਾਜੀ ਹੁਣਾਂ ਦਾ ਕਹਿਣਾ ਕਿ ਸਾਡੇ ਪਿੰਡ ਟਰਾਲੀ ਨਹੀਂ ਕੋਈ ਵੀ ਆਉਣ ਡਈ। ਇੱਥੋਂ 1.5 ਕਿਲੋਮੀਟਰ ਅਜਨਾਲਾ ਆ। ਅਜਨਾਲੇ ਸਾਰਾ ਕੁਝ ਪੁੱਜਦਾ, ਉੱਥੇ ਸਭ ਕੁਝ ਲੱਗਾ, ਪਰ ਬਾਬੇ ਕਹਿੰਦੇ ਉਹਨਾਂ ਕੋਲ ਲੈ ਲਓ, ਉਹਨਾਂ ਕੋਲ ਲੈ ਲਓ। ਕੋਈ ਸਮਾਨ ਨਹੀਂ ਦੇਣ ਡਿਆ, ਕੋਈ ਕੁਝ ਨਹੀਂ ਕਰਦਾ। ਬਸ ਇਹ ਐਦਾਂ ਹੀ ਆ, ਸ਼ੋਸ਼ੇਬਾਜ਼ੀਆਂ ਹੀ ਹੋਣ ਡੀਆਂ ਵਾ। ਤੇ ਬੇਨਤੀ ਆ ਵੀ ਵੀਰਾਂ ਨੂੰ, ਜਿਹਨਾਂ ਕੋਈ ਆਪਣਾ ਯੋਗਦਾਨ ਪਾਉਣਾ, ਸਿੱਧਾ ਪਿੰਡਾਂ 'ਚ ਜਾ ਕੇ ਆਪ ਦਿਓ। ਗਾੜੀ ਕਿਤੇ ਜਿੱਥੇ ਢੇਰੀਆਂ ਲੱਗੀਆਂ, ਉੱਥੋਂ ਤੱਕ ਨਾ ਪਹੁੰਚਾਓ। ਜਿਨ੍ਹਾਂ ਨੂੰ ਲੋੜ ਆ ਜਾਂ ਜਿਨ੍ਹਾਂ ਨੂੰ ਮਦਦ ਦੀ ਲੋੜ ਆ, ਹੈਗੀ ਆ, ਉਹਨਾਂ ਨੂੰ ਪਹੁੰਚਾਓ। ਜੇ ਤਰਪਾਲਾਂ ਜਾਣੀਆਂ, ਤਰਪਾਲਾਂ ਵੀ ਪਿੰਡਾਂ ਤੱਕ ਨਹੀਂ ਪਹੁੰਚਣ ਡੀਆਂ। ਇੱਥੇ ਮੈਂ ਘਰ ਵੀ ਵੇਖੇ ਲੋਕਾਂ ਦੇ ਜਿਹੜੇ ਵੀ ਡਿੱਗੇ ਹੋਏ ਆ।
ਦੇਖੋ ਆ ਗਿਆ।
ਠੀਕ ਹੈ ਨਾ? ਗੁਰਾਲਾ ਪਿੰਡ ਆ, ਇੱਥੋਂ ਸਿਰਫ 1.5 ਕਿਲੋਮੀਟਰ ਹੋਣਾ ਨਾ ਭਾਜੀ ਅਜਨਾਲੇ ਤੋਂ? 3 ਕਿਲੋਮੀਟਰ ਆ। ਇੱਥੋਂ ਟਰਾਲੀਆਂ ਆਉਂਦੀਆਂ ਜੀ, ਭਜਾ ਕੇ ਨਿਕਲ ਜਾਂਦੀਆਂ, ਕੋਈ ਐਂ ਨੂੰ ਨਿਕਲ ਜਾਂਦਾ, ਕੋਈ ਪਰੇ ਨੂੰ ਨਿਕਲ ਜਾਂਦਾ, ਕੋਈ ਨਹੀਂ ਆਉਣ ਡਿਆ ਇੱਥੋਂ। ਤੁਸੀਂ, ਬੇਨਤੀ ਆ ਵੀ ਜਿਨ੍ਹਾਂ ਨੇ ਯੋਗਦਾਨ ਪਾਉਣਾ, ਪਿੰਡਾਂ 'ਚ ਆਪ ਜਾਓ, ਪਹਿਲਾਂ ਤੁਰ ਫਿਰ ਕੇ ਆਓ, ਗੱਲਬਾਤ ਕਰੋ, ਉਹਨਾਂ ਨੂੰ ਕੀ ਲੋੜ ਹੈ ਕੀ ਨਹੀਂ, ਉਸ ਹਿਸਾਬ ਨਾਲ ਦਿਓ।
ਜਿਹਨੂੰ ਮਿਲ ਜਾਂਦਾ ਉਹਦਾ ਬਸ ਠੀਕ ਹੈ, ਦੂਜਾ
ਹਾਂਜੀ।
ਵੰਡ ਕੇ ਦੇਣ ਜੋ ਵੀ ਕਿਸੇ ਨੂੰ ਹੁੰਦਾ ਚਾਹੇ ਡੰਗਰਾਂ।
ਉੱਥੇ ਜਾਈਦਾ ਸਰ, ਉਹ ਆਂਹਦੇ ਨਾਲ ਲਿਖਾ ਦਿਓ ਜਿਹੜੀ ਚੀਜ਼ ਦੀ ਜ਼ਰੂਰਤ ਆ, ਤੇ ਉਹ ਪੁੱਛਦਾ ਨਹੀਂ ਕਰਦੇ।
ਤੁਹਾਡੇ ਪਿੰਡ ਪਹੁੰਚਦੇ ਨੇ ਆਂਹਦੇ।
ਉਹ ਆਂਹਦੇ ਤੁਹਾਡੇ ਪਿੰਡ ਪਹੁੰਚਦੇ ਨੇ ਉਹ।
ਮੈਂ ਸੁਣੀ, ਭਾਈ ਦੀ ਗੱਲ ਸੁਣੀ ਆ, ਕਹਿੰਦੇ ਆਧਾਰ ਕਾਰਡ ਲੈ ਲੈਂਦੇ ਆ, ਲਿਖਾ ਲੈਂਦੇ ਆ, ਪਰ ਦਿੰਦੇ ਕੁਝ ਨਹੀਂ ਆ।
ਸਾਰਾ ਦਿਨ ਆਪਾਂ ਧੱਕੇ ਖਾਂਦੇ ਰਹੇ ਘਰ ਪੁੱਛ।
ਕੋਈ ਗੱਲ ਨਹੀਂ ਮਾਲਕੋ, ਕੋਈ ਗੱਲ ਨਹੀਂ। ਮੈਂ